ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਆ ਹੁਣੇ ਆ ਭਰਾ ਨੇ ਇੱਕ ਸਮਾਨ ਫੜਾਇਆ, ਕਹਿੰਦਾ ਯਾਰ ਆਟੋ ਰਿਕਸ਼ੇ ਵਾਲਾ ਡਿੱਗ ਗਿਆ, ਆਟੋ ਰਿਕਸ਼ੇ ਦੇ ਵਿੱਚੋਂ ਸਮਾਨ ਡਿੱਗ ਗਿਆ। ਸਮਾਨ ਦੇ ਵਿੱਚ ਵੀ ਮੈਨੂੰ ਕੋਈ ਘਰ ਦਾ ਘਰੇਲੂ ਸਮਾਨ ਲੱਗਦਾ।
ਹੂੰ
ਕਹਿੰਦਾ ਹਰੇ ਰੰਗ ਦਾ ਆਟੋ ਰਿਕਸ਼ਾ ਜਾਂਦਾ।
ਹੂੰ
ਚਲ ਆਪਾਂ ਦੇਖਦੇ ਹਾਂ ਕਿਹੜਾ ਹਰੇ ਰੰਗ ਦਾ, ਅਗਲੇ ਦਾ ਕੋਈ ਜ਼ਰੂਰੀ ਸਮਾਨ ਵੀ ਹੋ ਸਕਦਾ। ਆਹ ਤਾਂ ਨਹੀਂ ਹੈਗਾ ਆਟੋ ਰਿਕਸ਼ਾ ਕਿਹਾ ਉਹਨੇ, ਇਹ ਤਾਂ ਇਹ ਤਾਂ ਟੈਂਪੂ ਆ।
ਆ ਜੋ ਗਿਆ। ਹਾਂਜੀ।
ਹਰੇ ਰੰਗ ਦਾ ਆਟੋ ਰਿਕਸ਼ਾ ਦੀਦਾ ਤਾਂ ਹੈ ਨਹੀਂ ਕੋਈ ਦੂਰ ਦੂਰ ਤੱਕ।
ਕੋਈ ਸਪੀਡ ਨਾਲ ਆਉਂਦਾ ਹੋਊਗਾ।
ਇੰਨੀ ਦੂਰ ਕਿੱਥੇ ਲੰਘ ਗਿਆ ਹਰੇ ਰੰਗ ਦਾ?
ਕੋਈ ਉਹਨਾਂ ਨੂੰ ਪਤਾ ਨਹੀਂ ਹੈਗਾ, ਮਤਲਬ ਇੰਨੀ ਸਪੀਡ ਨਾਲ ਚਲਾਉਂਦੇ ਆ ਨਾ।
ਕਿੱਥੇ ਆ? ਦੀਦਾ ਤਾਂ ਹੈ ਨਹੀਂ ਹਰੇ ਰੰਗ ਦਾ ਆਟੋ ਰਿਕਸ਼ਾ।
ਉਹ ਵੀ ਲੱਭ ਰਹੇ ਹੁਣ।
ਸਮਾਨ ਫੜ ਤਾਂ ਲਿਆ ਆਪਾਂ ਨੇ।
ਹਾਂਜੀ।
ਹੈਂ,
ਹਾਂਜੀ, ਫਲ ਤਾਂ ਲਿਆ।
ਕੋਈ ਨਹੀਂ ਦੀਂਦਾ ਹਰੇ ਰੰਗ ਦਾ ਆਟੋ ਰਿਕਸ਼ਾ। ਕਿੱਥੇ ਆ ਆਟੋ ਰਿਕਸ਼ਾ? ਕੋਈ ਵੀ ਨਹੀਂ ਹੈਗਾ ਹਰੇ ਰੰਗ ਦਾ।
ਆਹ ਦੇਖੋ।
ਹੈਂ, ਇੰਨੀ ਕਿੰਨੀ ਕੁ ਤੇਜ਼ ਭਜਾ ਕੇ ਲੰਘ ਗਿਆ ਉਹ ਜਿਹੜਾ,
ਹੂੰ
ਇੰਨਾ ਕਿਤੇ ਜਹਾਜ਼ ਆ ਯਾਰ ਕਿਤੇ। ਹੈਂ,
ਹਾਂਜੀ।
ਕੋਈ ਨਹੀਂ ਹੈਗਾ ਯਾਰ ਕਿੱਥੇ ਆਪਾਂ ਨੇ। ਉਹ ਜਾਂਦਾ ਇੱਕ, ਉਹ ਜਾਂਦਾ, ਉਹ ਜਾਂਦਾ, ਉਹ ਜਾਂਦਾ, ਉਹ ਦਿਖਾ ਅੱਗੇ, ਦਿਖਾ ਕੇ ਉਹ ਜਾਂਦਾ ਇੱਕ ਹਰੇ ਰੰਗ ਦਾ ਆਟੋ ਰਿਕਸ਼ਾ।
ਹਾਂ, ਉਹ ਤਾਂ ਆਂਦਾ ਸੀ ਇੱਕ।
ਮੈਂ ਵੀ ਇੱਥੋਂ ਮੁੜਨਾ ਸੀ, ਚੱਲ ਕੋਈ ਗੱਲ ਨਹੀਂ। ਅਗਲੇ ਨੇ ਡਰ ਜਾਣਾ ਵੀ ਖਣੀ ਪਤਾ ਨਹੀਂ ਕਿਉਂ ਹੱਥ ਦੇ ਕੇ ਰੋਕਦਾ।
ਉਤਲਾ ਉਤਲਾ ਜੀ, ਉਤਲਾ।
ਨਾ ਨਾ, ਹੂਟਰ ਕੱਟਿਆ ਹੋਇਆ,
ਉਹ ਕੱਟਿਆ ਆ ਲਿਆ, ਆ ਲਿਆ, ਆ ਲਿਆ। ਲੁੱਕ ਲੁੱਕ, ਹੱਥ ਮਾਰਾ ਦਿੱਤੀ ਇਹਨੂੰ। ਅੰਗਲੀ ਅੰਗਲੀ, ਪਾਪੂ ਪਾਪੂ ਆ, ਪਾਪੂ ਆ ਤੁਹਾਡੇ ਪਾਪੂ ਆ।
ਇਹ ਬਾਹਰ ਨਿਕਲਿਆ।
ਬਾਪੂ ਜੀ, ਸਮਾਨ ਗਿਰ ਗਿਆ।
ਉਹ ਲਾਲ ਰੰਗ ਦਾ ਥੈਲਾ ਵੀ ਗਿਰਿਆ ਪਿੱਛੇ।
ਬਾਪੂ ਜੀ, ਸਮਾਨ ਗਿਰ ਗਿਆ ਦਿੱਤਾ।
ਉਹ ਵਿਚਾਰੇ ਨੇ ਦੱਸਤਾ ਮੈਨੂੰ।
ਉਹ ਇੱਕ ਥੈਲਾ ਵੀ ਗਿਰਿਆ ਪਿੱਛੇ ਲਾਲ ਰੰਗ ਦਾ।
ਆਹ ਦੋ ਚੀਜ਼ਾਂ ਹੀ,
ਨਾ ਨਾ, ਇੱਕ ਰੋਡ ਤੇ ਗਿਰਿਆ ਲਾਲ ਰੰਗ ਦਾ ਥੈਲਾ।
ਕਦੇ ਉਹ।
ਉਹ ਨਹੀਂ ਪਤਾ ਮੈਨੂੰ। ਆਹ ਦੋ,
ਉਹ ਉੱਥੇ ਗਿਰਿਆ, ਨੀਚੇ ਦੇਖ ਲਓ, ਗਿਰਿਆ ਹੋਇਆ ਇੱਕ।
ਆਹ ਦੋ ਹੀ ਫੜਾਏ ਨੇ ਮੈਨੂੰ ਤਾਂ। ਇਹਨਾਂ ਨੂੰ ਪਤਾ ਹੋਊ। ਤੁਹਾਡਾ ਹੋਰ ਹੈਗਾ ਸੀ ਸਮਾਨ ਕੋਈ?
ਇੱਕ ਲਾਲ ਰੰਗ ਦਾ ਥੈਲਾ ਹੈ।
ਹੈ? ਉਹ ਨਹੀਂ, ਉਹ ਕਹਿੰਦੇ ਹੋਰ ਨਹੀਂ ਹੈਗਾ।
ਨਹੀਂ, ਬਸ ਇਹੀ ਇਹੀ ਹੈ ਬਾਈ। ਇਹੀ ਹੈ ਇੱਕ। ਮੈਂ ਤਾਂ ਦੇਖਿਆ ਉੱਥੇ ਇੱਕ ਲਾਲ ਥੈਲਾ ਵੀ ਉੱਭੜਿਆ ਨਾ, ਨਿੱਕਾ ਜਿਹਾ ਐਡਾ ਕੁ।
ਚੱਲ ਆ ਜਾ। ਲਓ ਵੀ ਇੱਧਰ, ਲਓ ਵੀ ਇੱਧਰ ਕਰ ਮੇਰੇ। ਚਲੋ ਅਗਲੇ ਦਾ ਸਮਾਨ ਮਿਲ ਗਿਆ। ਸਮਾਨ ਵੀ ਵਾਹਵਾ ਸੀਗਾ, ਨਵਾਂ ਸਮਾਨ ਸੀਗਾ। ਦੁਨੀਆ ਤੇ ਮਾੜੇ ਤੋਂ ਮਾੜੇ ਲੋਕ ਵੀ ਨੇ, ਚੰਗੇ ਤੋਂ ਚੰਗੇ ਲੋਕ ਵੀ ਨੇ। ਦੇਖੋ ਜਿਹੜੇ ਭਰਾ ਨੇ ਵਿਚਾਰੇ ਨੇ ਥੈਲਾ ਇਹਦਾ ਸਮਾਨ ਫੜਾਇਆ, ਉਹਨੂੰ ਵੀ ਐ ਸੀ ਵੀ ਚੱਲ ਯਾਰ ਇਹਨਾਂ ਦਾ ਸਮਾਨ ਰਹਿ ਨਾ ਜਾਵੇ ਵਿਚਾਰਿਆਂ ਦਾ। ਤੇ ਉਹ ਬਜ਼ੁਰਗ ਨੂੰ ਇੱਕ ਬੰਦਾ ਹੋਰ ਵਧੀਆ ਮਿਲਿਆ, ਉਹਨੂੰ ਭੁਲੇਖਾ ਸਕੂਟਰੀ ਵਾਲਾ ਬਿਠਾ ਕੇ ਲੈ ਕੇ ਗਿਆ। ਕਹਿੰਦਾ ਇੱਕ ਥੈ ਹੋਰ ਡਿੱਗਿਆ ਬੈਗ। ਅਗਲਾ ਕਹਿੰਦਾ ਦੇਖੋ ਹੋ ਸਕਦਾ ਇਹਨਾਂ ਦਾ ਹੀ ਹੋਵੇ। ਚਲੋ ਸਮਾਨ ਮਿਲ ਗਿਆ ਅਗਲੇ ਨੂੰ ਅਗਲੇ ਦਾ। ਚਲ ਹੁਣ ਆਪਾਂ ਯਾਦ ਰੱਖੀ ਆਉਂਦੇ ਫਿਰ ਇੱਧਰ। ਗੱਡੀ ਗੰਦੀ ਬਹੁਤ ਹੋਈ ਹੋਈ ਆ, ਬਾਹਲਾ ਬੁਰਾ ਹਾਲ ਹੋਇਆ ਹੈ ਗੱਡੀ ਦਾ। ਇੱਧਰੋਂ ਮੈਂ ਹਰਿਆਣੇ ਵਾਲੇ ਪਾਸੇ ਜਦੋਂ ਆਇਆ ਨਾ, ਸਾਰੀ ਗੱਡੀ ਨੂੰ ਗੋਹਾ ਗੋਹਾ ਲੱਗਿਆ ਪਿਆ।